ਹਾਂਜੀ ਸਰ।
ਜੈ ਹਿੰਦ, ਜੈ ਭਾਰਤ ਜੀ। ਮੇਰਾ ਨਾਮ ਰਣਜੀਤ ਸਿੰਘ ਭਾਰਤੀ ਹੈ ਜੀ ਔਰ ਮੈਂ ਕਰਜ਼ ਮੁਕਤ ਭਾਰਤ ਅਭਿਆਨ ਦੀ ਟੀਮ ਤੋਂ ਪਟਿਆਲਾ ਲੋਕ ਸਭਾ ਇੰਚਾਰਜ ਹੈਗਾ।
ਜੀ, ਜੋ ਅੱਜ ਤੁਸੀਂ ਕਾਲੀ ਮਾਤਾ ਮੰਦਿਰ ਦੇ ਵਿੱਚ ਪਹੁੰਚੇ ਹੋ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰ?
ਅੱਜ ਮੈਂ ਕਾਲੀ ਮਾਤਾ ਮੰਦਿਰ ਪਟਿਆਲੇ ਦੇ ਵਿੱਚ ਪਹੁੰਚਿਆ ਔਰ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਸ੍ਰੀ ਰਾਕੇਸ਼ ਕੇਹਰ ਜੀ, ਜੋ ਰਾਸ਼ਟਰੀ ਪ੍ਰਮੁੱਖ ਨੇ, ਉਹਨਾਂ ਕੋਲ ਮੈਂ ਅੱਜ ਆਇਆ ਹਾਂ ਤੇ ਇਹਨਾਂ ਨੂੰ ਆਪਣੀ ਮਿਸ਼ਨ ਦੇ ਬਾਰੇ, ਪੂਰੇ ਜੋ ਦੇਸ਼ ਵਿੱਚ ਚੱਲ ਰਿਹਾ ਹੈ ਕਰਜ਼ ਮੁਕਤ ਭਾਰਤ ਅਭਿਆਨ, ਉਹਨਾਂ ਦੀ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਨੂੰ ਦੱਸਿਆ ਕਿ ਸਾਨੂੰ ਤੁਹਾਡੀ ਤਰਫ ਤੋਂ ਕੁਝ ਹੈਲਪ ਚਾਹੀਦੀ ਹੈ ਤਾਂ ਕਿ ਅਸੀਂ ਲੋਕਾਂ ਦੀ ਜਿਹੜੇ ਕਰਜ਼ੇ ਦੇ ਕਾਰਨ ਸੁਸਾਈਡ ਕਰ ਰਹੇ ਆ, ਉਹਨਾਂ ਦੀ ਜਾਨ ਬਚਾਈ ਜਾ ਸਕੇ।
ਹਾਂਜੀ ਸਰ, ਜੋ ਕਰਜ਼ਾ ਮੁਕਤ ਤੋਂ ਤੁਹਾਡੇ ਕੋਲ ਪਹੁੰਚੇ ਨੇ ਜੀ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਰਣਜੀਤ ਸਿੰਘ ਜੀ, ਜਿਹੜੇ ਪਟਿਆਲਾ ਤੋਂ ਲੋਕ ਸਭਾ ਤੋਂ ਚੁਣਾਵ ਵੀ ਲੜ ਰਹੇ ਨੇ, ਕਰਜ਼ ਮੁਕਤ ਅਭਿਆਨ ਦੇ ਮੈਂਬਰ ਨੇ, ਵਧੀਆ ਸਹਿਯੋਗ ਕਰ ਰਹੇ ਨੇ ਅੱਜ ਸਾਡੇ ਕੋਲ ਆਏ ਨੇ, ਕਾਲੀ ਮਾਤਾ ਮੰਦਿਰ ਵਿੱਚ ਆਏ ਨੇ, ਮਹਾਮਾਈ ਦਾ ਆਸ਼ੀਰਵਾਦ ਲਿਆ। ਤਾਂ ਜਿਸ ਤਰ੍ਹਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਇਹਨਾਂ ਦੀ ਟੀਮ ਦੁਆਰਾ ਜਿਹੜੀ ਕਰਜ਼ ਮੁਕਤ ਅਭਿਆਨ ਚਲਾਇਆ ਹੋਇਆ ਹੈ, ਉਹਦੇ ਰਾਹੀਂ ਆਲ ਇੰਡੀਆ ਦੇ ਵਿੱਚ ਇਹਨਾਂ ਦੇ ਜਿਹੜਾ ਹੈ ਅਭਿਆਨ ਚੱਲ ਰਿਹਾ ਹੈਗਾ ਇਹ। ਤਾਂ ਇਹਦੇ ਵਿੱਚ ਜਿਨ੍ਹਾਂ ਲੋਕਾਂ ਨੇ ਕਰਜ਼ ਲਿਆ ਹੋਇਆ ਔਰ ਕਰਜ਼ੇ ਨੀਚੇ ਦਬੇ ਹੋਏ ਨੇ ਔਰ ਜਿਨ੍ਹਾਂ ਲੋਕਾਂ ਨੂੰ ਕਰਜ਼ ਦੇ ਪ੍ਰਤੀ ਕਾਨੂੰਨੀ ਸਹਾਇਤਾ ਚਾਹੀਦੀ ਹੁੰਦੀ ਹੈ, ਉਹ ਇਹ ਸਹਾਇਤਾ ਜਿਹੜੀ ਹੈ ਨਿਸ਼ੁਲਕ ਜਿਹੜੀ ਹੈ ਪ੍ਰਦਾਨ ਕਰਦੇ ਹੈ। ਤਾਂ ਇਹ ਇੱਕ ਬਹੁਤ ਹੀ ਅੱਛਾ ਅਭਿਆਨ ਹੈ। ਇਹਨਾਂ ਦੇ ਨਾਲ ਸਾਡੇ ਗਗਨਦੀਪ ਸਿੰਘ ਜੀ ਵੀ ਆਏ ਨੇ, ਜਿਹੜੇ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਨੇ। ਉਹਨਾਂ ਦਾ ਵੀ ਅਸੀਂ ਇੱਥੇ ਆਉਣ 'ਤੇ ਹਾਰਦਿਕ ਸਵਾਗਤ ਕਰਦੇ ਹਾਂ। ਔਰ ਇੱਕ ਪਿੱਛੇ ਜੀ ਪਟਿਆਲਾ ਸ਼ਹਿਰ ਦੇ ਵਿੱਚ ਕੇਸ ਹੋਇਆ ਸੀ, ਨਿਸ਼ਾ ਰਾਣੀ, ਜਿਹੜੇ ਅਸ਼ੋਕ ਨਗਰ ਦੇ ਵਿੱਚ ਰਹਿੰਦੇ ਸੀ, ਉਹਨਾਂ ਨੇ ਕਰਜ਼ ਤੋਂ ਤੰਗ ਆ ਕੇ ਆਤਮ ਹੱਤਿਆ ਕਰ ਲਈ ਸੀ। ਤੁਸੀਂ ਰੋਜ਼ ਅਖਬਾਰਾਂ 'ਚ ਖਬਰਾਂ ਵੀ ਪੜ੍ਹਦੇ ਹੋ, ਕਈ ਕਿਸਾਨਾਂ ਨੇ ਵੀ ਆਤਮ ਹੱਤਿਆ ਕੀਤੀਆਂ। ਤਾਂ ਕਰਜ਼ ਤੋਂ ਪਰੇਸ਼ਾਨ ਹੋ ਕੇ ਇਸ ਤਰ੍ਹਾਂ ਦੀ ਜਿਹੜੀ ਕਾਰਵਾਈਆਂ ਨਾ ਹੋਣ, ਉਸ ਲਈ ਇਹ ਟੀਮ ਜਿਹੜੀ ਹੈ ਪੂਰੀ ਕਾਰਜਰਤ ਹੈਗੀ ਹੈ, ਪੂਰਾ ਸਹਿਯੋਗ ਕਰਦੀ ਹੈ। ਇਹਨਾਂ ਦੇ ਨੰਬਰ ਜਿਹੜੇ ਹੈ ਬਿਲਕੁਲ ਔਨਲਾਈਨ ਬਿਲਕੁਲ ਹੈਗੇ ਨੇ। ਉੱਥੇ ਜਿਨ੍ਹਾਂ ਲੋਕਾਂ ਨੂੰ ਵੀ ਕਰਜ਼ ਲਈ ਕੋਈ ਤੰਗ ਕਰਦਾ ਹੈ ਜਾਂ ਕਰਜ਼ ਤੋਂ ਪਰੇਸ਼ਾਨ ਨੇ, ਉਹ ਇਹਨਾਂ ਨਾਲ ਆ ਕੇ ਸੰਪਰਕ ਕਰ ਸਕਦਾ ਹੈ, ਇਹਨਾਂ ਦੀ ਟੀਮ ਦਾ ਮੈਂਬਰ ਬਣ ਸਕਦਾ ਹੈ। ਤਾਂ ਇਹਨਾਂ ਵੱਲੋਂ ਸਾਨੂੰ ਵੀ ਆਸ਼ਵਾਸਨ ਦਿੱਤਾ ਹੈ ਕਿ ਇਸ ਤਰ੍ਹਾਂ ਦੇ ਕੋਈ ਕੇਸ ਆਉਂਦੇ ਆ ਤਾਂ ਸਾਨੂੰ ਜ਼ਰੂਰ ਦੱਸੋ, ਤਾਂ ਅਸੀਂ ਇਹਨਾਂ ਨੂੰ ਜ਼ਰੂਰ ਬਿਲਕੁਲ ਇਹਨਾਂ ਦਾ ਸਹਿਯੋਗ ਲਵਾਂਗੇ ਵੀ, ਇਹਨਾਂ ਨੂੰ ਬਿਲਕੁਲ ਸਹਿਯੋਗ ਦੇਵਾਂਗੇ।
ਹਾਂਜੀ ਸਰ, ਜੋ ਅੱਜ ਤੁਸੀਂ ਇੱਥੇ ਪਟਿਆਲੇ ਦੇ ਵਿੱਚ ਪਹੁੰਚੇ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਪਟਿਆਲੇ ਕਾਲੀ ਮਾਤਾ ਜੀ ਮੰਦਿਰ ਪਹੁੰਚੇ ਜੀ।
ਸਾਡੇ ਪ੍ਰਧਾਨ ਜੀ ਨਾਲ ਅਸੀਂ ਕਰਜ਼ਾ ਮੁਕਤ ਦੇ ਅਭਿਆਨ ਬਾਰੇ ਅਸੀਂ ਜਾਣਕਾਰੀ ਦਿੱਤੀ ਤੇ ਸਾਡੇ ਪ੍ਰਧਾਨ ਜੀ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਕਿ ਜੋ ਕਿ ਕੋਈ ਪਟਿਆਲੇ ਦੇ ਵਿੱਚ ਕਿਸੇ ਨਾਲ ਜੇ ਕੋਈ ਕਰਜ਼ ਮੁਕਤ ਅਭਿਆਨ ਨੂੰ ਲੈ ਕੇ ਕੋਈ ਵੀ ਕਿਸੇ ਬੰਦੇ ਨੂੰ ਰਿਕਵਰੀ ਏਜੰਟ ਜਾਂ ਕੋਈ ਹੋਰ ਸਮੱਸਿਆ ਲੋਨ ਦੇ ਪ੍ਰਤੀ ਆਉਂਦੀ ਹੈ, ਤਾਂ ਸਾਡੇ ਪ੍ਰਧਾਨ ਜੀ ਸਾਡੇ ਸਹਿਯੋਗ ਦੇ ਨਾਲ ਉਸ ਦੀ ਹੈਲਪ ਕਰਨਗੇ ਤੇ ਜੇਕਰ ਕੋਈ ਲੀਗਲ ਸਮੱਸਿਆ ਆਉਂਦੀ ਹੈ, ਤਾਂ ਉਸ ਦੇ ਪ੍ਰਤੀ ਅਸੀਂ ਆਪਣੇ ਸ਼ਰਧਾ ਭਾਵਨਾ ਨਾਲ ਉਹਨੂੰ ਜੋ ਵੀ ਉਹਦੀ ਲੀਗਲ ਸਮੱਸਿਆ ਹੋਊਗੀ, ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਾਡੇ ਰਾਜਪੁਰ ਆਫਿਸ ਹੈ ਜੀ, ਸਾਡੇ ਰਣਜੀਤ ਸਿੰਘ ਭਾਰਤੀ ਜੀ ਬਹੁਤ ਸਾਲਾਂ ਤੋਂ ਸੋਸ਼ਲ ਐਕਟੀਵਿਟੀਜ਼ ਵਰਕ ਕਰ ਰਹੇ ਨੇ। ਸੋ ਰੱਬ ਪਰਮਾਤਮਾ ਮਹਾਮਾਈ ਉਹਨਾਂ ਨੂੰ ਅੱਗੇ ਵੀ ਸੋਸ਼ਲ ਐਕਟੀਵਿਟੀਜ਼ ਹੀ ਕਰਨ ਦੀ ਸ਼ਕਤੀ ਬਖਸ਼ੇ ਤੇ ਬਲ ਬਖਸ਼ੇ। ਤੇ ਮੈਂ ਇਹਦੇ ਨਾਲ ਹੀ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਜੇਕਰ ਕਿਸੇ ਨਾਲ ਕੋਈ ਵੀ ਅੱਜ ਦੇ ਸਮਾਜ ਦੇ ਵਿੱਚ ਧੱਕਾ ਹੋ ਰਿਹਾ ਹੈ, ਕੋਈ ਲੋਨ ਨੂੰ ਲੈ ਕੇ ਜਾਂ ਕੋਈ ਰਿਕਵਰੀ ਏਜੰਟ ਕਿਸੇ ਨੂੰ ਸਮਾਨ ਚੱਕਣ ਦੀ ਜਾਂ ਕੋਈ ਕੁਛ ਵੀ ਧਮਕੀ ਦਿੰਦਾ, ਉਹਦੇ ਪ੍ਰਤੀ ਜਿਹੜਾ ਸਾਡੇ ਨੰਬਰ ਦਿੱਤੇ ਹੋਏ ਨੇ ਨੀਚੇ, ਉਹਨਾਂ 'ਤੇ ਕਾਲ ਕਰਕੇ ਸਾਨੂੰ ਉਹਦੀ ਸਮੱਸਿਆ ਬਾਰੇ ਦੱਸ ਸਕਦਾ ਹੈ ਤੇ ਉਹ ਰਿਕਵਰੀ ਏਜੰਟ ਨੂੰ RBI ਦੀ ਗਾਈਡਲਾਈਨ ਦੇ ਅਕੋਰਡਿੰਗ ਨਾ ਕੰਮ ਕਰਨ ਦੇ ਉੱਤੇ ਅਸੀਂ ਸਜ਼ਾ ਦਿਵਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਇਹੀ ਸਹਿਯੋਗ ਮੰਗਦੇ ਹਾਂ ਕਿ ਸਾਰੇ ਕੋਈ ਵੀ ਕੋਈ ਜੇਕਰ ਕੋਈ ਕਿਸੇ 'ਤੇ ਕਰਜ਼ ਹੋ ਗਿਆ, ਉਹਨੂੰ ਕਰਜ਼ ਨੂੰ ਲੁਕਾਇਆ ਨਾ ਜਾਵੇ, ਉਹਨੂੰ ਦੱਸਿਆ ਜਾਵੇ, ਸਾਨੂੰ ਕਾਲ ਕਰੀ ਜਾਵੇ, ਉਹ ਰਿਕਵਰੀ ਏਜੰਟ ਦਾ ਨਾਮ ਰਿਕਾਰਡ ਕੀਤਾ ਜਾਵੇ, ਉਹਦੀ ਵੀਡੀਓ ਬਣਾਈ ਜਾਵੇ, ਉਹ ਸਾਨੂੰ ਭੇਜੀ ਜਾਵੇ। ਉਹਦੇ ਅਸੀਂ ਅਗੇਂਸਟ ਕਾਰਵਾਈ ਕਰਾਂਗੇ, ਜੋ ਕਿ RBI ਦੀ ਗਾਈਡਲਾਈਨਸ ਦੇ ਜਿਹੜੀ ਉਹਦੇ ਮੁਤਾਬਿਕ ਹੈਗੀਆਂ ਨੇ, ਉਹਨੂੰ ਨਹੀਂ ਫੋਲੋ ਕਰੂਗਾ, ਉਹਨੂੰ ਸਜ਼ਾ ਦਿੱਤੀ ਜਾਊਗੀ।